ਇਹਦੇ ਬਾਰੇ ਜੋ ਬਿਆਨ ਦੇਣਗੇ ਆਪਾਂ ਕਾਰਵਾਈ ਕਰਾਂਗੇ ਪਾਲਕਣਾ ਕਰ ਰਹੇ ਤਾਲਮਿਲ ਕਰ ਰਹੇ ਆ ਅਜੇ ਸਮਾਨ ਬਾਹਰ ਕੱਢ ਰਹੇ ਨੇ ਤੱਕਦੀਆਂ ਦੀ ਕੋਸ਼ਿਸ਼ ਕਰ ਰਹੇ ਫਾਇਰ ਬੋਰਡ ਨੂੰ ਸੂਚਿਤ ਕੀਤਾ ਗਿਆ ਫਾਇਰ ਬੋਰਡ ਪਹੁੰਚਣੇ ਵਾਲੀ ਚੰਨ ਮਿੰਟਾਂ ਹੈ ਨੁਕਸਾਨ ਬਾਰੇ ਤੇ ਮਾਲਕੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਦੀ ਹੋ ਹੀ ਰਿਹਾ ਅੱਗ ਲੱਗੀ ਹੋਈ ਹੈ ਜੇ ਬੁਜੀ ਪਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਫਾਇਰ ਬੋਰਡ ਬੁਲਾਤੇ ਆ ਰਹੀ ਹੈ ਇਹ ਸਾਨੂੰ ਆਪਾਂ ਦੀ ਇੱਕ ਗੱਡੀ ਆ ਬਟਾਲਾ ਨਗਰ ਨਗਰ ਕਮ ਦੀ ਇਹਨੂੰ ਡੇਰਾ ਬਾਬਾ ਨਾਨਕ ਖਲਾੜਿਆ ਵਾ ਤਨਕਾਂ ਦੇ ਸੀਜ਼ਨ ਕਰਕੇ ਉਹਨਾਂ ਨੇ ਉਹਨੂੰ ਕੰਟਰੋਲ ਰੂਮ ਤੋਂ ਤਲਾਸ਼ ਜਦੋਂ ਦਿੱਤੀ ਅਸੀਂ ਫਤਿਹ ਡੇਰਾ ਬਾਬਾ ਨਾਨਕ ਤੋਂ ਚੱਲੇ ਫਤਿਹਗੜ ਚੂੜੀਆਂ ਜੋ ਕਿ ਸਾਫ਼ ਰੋਹੀ ਮਤਲਬ ਸਭ ਤੋਂ ਪਹਿਲਾਂ ਗੱਡੀ ਜਿਹੜੀ ਆਪਾਂ ਲਿਆ ਕੇ ਇੱਥੇ ਖਲਾਰਤੀ ਆ ਅਨਸਾਰ ਕਾਫੀ ਜ਼ਿਆਦਾ ਅੱਗ ਸੀ ਅੱਗ ਨੂੰ ਵੇਖਦੇ ਆਪਾਂ ਜੇ ਨਾਲੇ ਤੋਂ ਰਾਜਾ ਸਾਸੀ ਤੋਂ ਤੇ ਪਟਾੜੇ ਤੇ ਇੱਕ ਹੋਰ ਗੱਡੀ ਬੈਕਅਪ ਲਈ ਮੰਗਾਈ ਆ ਤੇ ਅੱਗ ਤੇ ਜਿਹੜਾ ਉਹ ਪੂਰੀ ਤਰ੍ਹਾਂ ਕਾਪੂ ਪਾ ਲਿਆ ਗਿਆ ਤੇ ਵੇਖੋ ਸਿਲੰਡਰ ਜਦੋਂ ਆਪਾਂ ਪਹਿਲਾਂ ਗਏ ਆ ਲੀਕ ਕਰ ਰਿਹਾ ਸੀ ਪਰ ਉਹ ਸੈਕੰਡ ਟਰਮ ਦੇ ਵਿੱਚ ਜਾ ਕੇ ਉਹਨੂੰ ਬਾਹਰ ਕੱਢਿਆ ਗਿਆ ਉਹਨੂੰ ਉਹਦਾ ਰੈਗੂਲੇਟਰ ਪੁੱਟ ਕੇ ਉਹਨੂੰ ਹੁਣ ਬਾਹਰ ਲੈ ਆਇਆ ਅੰਦਰ ਬਿਲਕੁਲ ਲੱਗ ਬੁੱਝ ਚੁੱਕੀ ਆ ਤੇ ਹੁਣ ਕੰਟਰੋਲ ਆ ਬਿਲਕੁਲ ਸੇਫ ਆ ਜਿਹੜੇ ਮਾਲਕ ਹੈ ਉਹ ਆਪਣਾ ਅੰਦਰ ਜਾ ਕੇ ਵੇਖ ਸਕਦੇ ਆ ਠੀਕ ਹੈ ਡਿਊਟੀ ਹੈ ਸਾਡੀ ਰੋਜ਼ ਰੋਜ਼ ਦਾ ਹੀ ਕੰਮ ਹੈ ਇਹਦਾ ਨਹੀਂ ਨਹੀਂ ਅੰਦਰ ਗਏ ਹੀ ਕੋਈ ਅੰਦਰ ਨਹੀਂ ਕੁਝ ਕੁਝ ਨਹੀਂ ਆਉਂਦਾ ਜੇ ਉਦੋਂ ਇਹੀ ਆਂਦਾ ਕਿ ਅਗਲੇ ਦਾ ਨੁਕਸਾਨ ਜਿੰਨਾ ਹੋ ਸਕੇ ਆਮ ਪਬਲਿਕ ਦਾ ਨੁਕਸਾਨ ਬਚਾਇਆ ਜਾਵੇ ਬਾਕੀ ਚਲੋ ਡਿਊਟੀ ਹੈ ਸਾਡੀ ਸਾਡਾ ਕੰਮ ਚਲੋ ਡਿਊਟੀ ਕਿਹਦੀ ਭਾਈ ਪੁੱਤ ਜੀ ਭਾਈ ਸਾਡੇ ਇਹ ਮੇਨ ਜਿਹੜਾ ਇੱਥੇ ਘਾਟ ਆ ਫਾਇਰ ਬ੍ਰਿਗੇਡ ਦੀ ਆ ਫਾਇਰ ਬ੍ਰਿਗੇਡ ਨੂੰ ਤੇ ਨੁਕਸਾਨ ਹੋ ਵੀ ਨਾ ਇੱਥੇ ਅੱਗੇ 4-5 ਵਾਰੀ ਅੱਗ ਲੱਗ ਚੁੱਕੀ ਆ ਤੇ ਸਾਰੀਆਂ ਸਾਰੀਆਂ ਦੁਕਾਨਾਂ ਸੜ ਚੁੱਕੀਆਂ ਸ਼ਹਿਰ ਦੀਆਂ ਸਭ ਤੋਂ ਵੱਡੀ ਘਾਟ ਆ ਫਾਇਰ ਬ੍ਰਿਗੇਡ ਦੀ ਜਦੋਂ ਫਾਇਰ ਵੀ ਰਹਾ ਨਾ ਕੋਈ ਮੁਲਾਜ਼ਮ ਆ ਨਾ ਫਾਇਰ ਗਿਰਦਾ ਕੋਈ ਸੁਣਦਾ ਹੁਣ ਕਿਹ ਕਿਹ ਦੇਰ ਕਿਹ ਪੈ ਉਹਦੇ ਇਹ ਸਾਰਾ ਨੁਕਸਾਨ ਹੈ 10-15 ਲੱਖ ਦਾ ਨੁਕਸਾਨ ਹੋ ਗਿਆ ਇਹ ਬਚਾਰੇ ਕੀ ਕਰਨ ਦਿਹਾੜੀ ਕਰ ਇਹ ਸਾਰੀ ਸਰਕਾਰ ਦੀ ਨਾਕਾਮੀ ਆ ਇਹ ਜਿਹੜਾ ਕਿ ਹਰ ਹੱਡਕੁਆਟਰ ਤੇ ਹਰ ਮਿਊਨਿਸਪੈਲਿਟੀ ਚ ਇੱਕ ਫਾਇਰ ਬ੍ਰਿਡ ਚਾਹੀਦੀ ਆ ਇਸ ਤਰ੍ਹਾਂ ਚਾ ਕੇ ਜਾਨੀ ਪਾਲੀ ਨੁਕਸਾਨ ਨਾ ਹੋਵੇ ਹੁਣ ਆ ਕਿੰਨੀ ਅੱਗ ਲੱਗੀ ਆ ਕਿਤਨਾ ਨੁਕਸਾਨ ਹੋਇਆ ਵਾ ਫਤਿਹਗੜ੍ਹ ਚ ਅੱਗੇ ਵੀ ਇੱਕ ਵਾਰੀ ਨਹੀਂ ਚਾਰ ਵਾਰੀ ਦੁਕਾਨਾਂ ਛੱਡ ਚੁੱਕੀਆਂ ਇੱਥੇ ਕੋਈ ਕਾਨੂੰਨੀ ਨਹੀਂ ਕਰਦਾ ਕੋਈ ਸਰਕਾਰ ਦੇ ਕੰਮ ਤੇ ਜੁਣੀ ਸਰਖਦੀ ਬਿਲਕੁਲ ਇਹ ਮੰਗਿਆ ਵੀ ਇਸ ਇਲਾਕੇ ਚ ਫਾਇਰ ਬ੍ਰਿਗੇਡ ਚਾਹੀਦੀ ਹੈ ਮੈਨੂੰ ਪਤਾ ਲੱਗਾ ਜੀ ਉੱਥੇ ਅੱਗ ਲੱਗੀ ਹੈ ਤੇ ਪਹੁੰਚਿਆ ਬਹੁਤ ਦੁੱਖ ਦੀ ਗੱਲ ਹੈ ਤੇ ਫਾਇਰ ਬ੍ਰਿਗੇਡ ਕਹਿ ਰਹੇ ਨੇ ਪਹੁੰਚ ਰਹੀ ਹੈ ਤੇ ਫੇਰ ਹੀ ਅੱਗ ਦੇ ਕਾਬੂ ਪਾਇਆ ਜਾ ਸਕਦਾ ਬਾਕੀ ਉਹ ਤਾਂ ਬਹੁਤ ਜ਼ੋਰ ਲਾ ਰਹੇ ਨੇ ਮੁੰਡੇ ਪਰ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਹੁਣ ਬਹੁਤ ਜ਼ਰੂਰੀ ਹੈ ਸ਼ਹਿਰ ਚ ਅੱਗੇ ਵੀ 4-5 ਵਾਰ ਨੁਕਸਾਨ ਹੋ ਚੁੱਕਾ ਹੈ ਤੇ ਇਹਨਾਂ ਦਾ ਵੀ ਕਾਫੀ ਨੁਕਸਾਨ ਹੈ ਆ ਵੇਖੋ ਕਿੰਨੀ ਮੁਸਤਦੀਨਾ ਕਰ ਰਹੇ ਆ ਕੰਮ ਪਰ ਬਹੁਤ ਨੁਕਸਾਨ ਹੋ ਚੁੱਕਾ ਹੈ ਮੈਂ ਸੁੰਦਰ ਕੁਮਾਰ ਪਾਂਦੀ ਨਗਰ ਵੈਲਵਰ ਦੇ ਪ੍ਰਬੰਧਕਰ ਜੀ ਬੜੀ ਵਾਰੀ ਇਹ ਘਟਨਾ ਹੋਈ ਹੈ ਅੱਗ ਲੱਗਣ ਦੀ ਪਰ ਇੱਥੇ ਫਾਇਰ ਬ੍ਰਿਗੇਡ ਨਾ ਹੋਣ ਕਰਕੇ ਲੱਖਾਂ ਰੁਪਈਆ ਦਾ ਦੁਕਾਨਦਾਰਾਂ ਦਾ ਨੁਕਸਾਨ ਹੋ ਜਾਂਦਾ ਹੈ ਇਹਦੇ ਵਿੱਚ ਦੁਕਾਨਦਾਰਾਂ ਦਾ ਕੋਈ ਵਲੀਵਾਲਸ ਨਹੀਂ ਨਾ ਸਰਕਾਰੇ ਦੀ ਵਲੀਵਾਲਸ ਬੰਦੀ ਆ ਨਾ ਕੋਈ ਹੋਰ ਪਾਰਟੀਆਂ ਕੋਈ ਇਹਦੀ ਵਲੀਵਾਲਸ ਬੰਦੀਆਂ ਨੇ ਮੈਂ ਤਾਂ ਮੁੱਖ ਮੰਤਰੀ ਕੋਲੋਂ ਮੰਗ ਕਰ ਰਹਾ ਹਾਂ ਕਿ ਇੱਥੇ ਫਾਇਰ ਬ੍ਰਿਗੇਡ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਮਲਤ ਦੁਕਾਨਦਾਰਾਂ ਦਾ ਨੁਕਸਾਨ ਤੋਂ ਬਚਾਅ ਹੋ ਸਕੇ ਔਰ ਨੇੜੇ-ਨੇੜੇ ਦੀ ਬਹੁਤ ਜ਼ਿਆਦਾ ਰੋੜ ਹੈਗੀ ਸਾਨੂੰ ਇਸ ਕਰਕੇ ਮੈਂ ਮੰਗ ਕਰਦਾ ਹਾਂ ਕਿ ਫਾਈਵ ਵੇਡ ਜਿਹੜਾ ਬਹੁਤ ਜ਼ਰੂਰੀ ਵਾਲਾ ਚਾਹੀਦਾ ਔਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਸਰਕਾਰ ਨੂੰ ਮੁਆਜਰਾ ਦੇਣਾ ਚਾਹੀਦਾ ਹੈ